ਮੰਡਲ ਲੈਵਲ ਦੇ ਉੱਪਰ ਪੰਜਾਬ ਸਰਕਾਰ ਦੇ 3 ਸਾਲ ਪੂਰੇ ਹੋਣ ਤੇ ਜੋ ਉਹਨਾਂ ਦੀਆਂ ਨਾਕਾਮੀਆਂ ਆ, ਉਹ ਜੱਗ ਜ਼ਾਹਰ ਕੀਤੀਆਂ ਗਈਆਂ ਔਰ ਇਹ ਪੈਂਫਲੇਟ ਦੇ ਮਾਧਿਅਮ ਦੇ ਨਾਲ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਕਿ ਕਿਵੇਂ ਪੰਜਾਬ ਦੇ ਲੋਕ, ਭੋਲੇ ਭਾਲੇ ਲੋਕਾਂ ਨੂੰ ਇਹਨਾਂ ਨੇ ਝੂਠ ਬੋਲ ਕੇ ਲੁੱਟਿਆ ਤੇ ਠੱਗਿਆ ਔਰ ਪੰਜਾਬ ਵਿੱਚ ਲਾਅ ਐਂਡ ਆਰਡਰ ਜਿਹੜੀ ਪੋਜੀਸ਼ਨ ਆ, ਉਹ ਇਸ ਵੇਲੇ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਆ। ਕੋਈ ਬੰਦਾ ਸੁਰੱਖਿਅਤ ਮਹਿਸੂਸ ਨਹੀਂ ਕਰ ਰਿਹਾ ਆਪਣੇ ਆਪ ਨੂੰ। ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਕਪੂਰਥਲਾ ਵੱਲੋਂ ਅੱਜ ਕਪੂਰਥਲਾ ਸ਼ਹੀਦ ਭਗਤ ਸਿੰਘ ਚੌਂਕ ਵਿਖੇ ਅੱਜ ਇੱਕ ਰੋਸ ਮੁਜ਼ਾਹਰਾ ਕੀਤਾ ਗਿਆ, ਜਿਸ ਵਿੱਚ ਸ਼ਹਿਰ ਵਾਸੀ ਬਹੁਤ ਵੱਡੀ ਗਿਣਤੀ 'ਚ ਸ਼ਾਮਲ ਹੋਏ, ਕਿਉਂਕਿ ਲੋਕ ਜਿਹੜੇ ਆ ਉਹ ਆਮ ਆਦਮੀ ਪਾਰਟੀ ਸਰਕਾਰ ਤੋਂ ਅੱਕੇ ਪਏ ਆ, ਜਿਸ ਦੇ ਨਾਲ ਕਿ ਉਹਨਾਂ ਨੂੰ ਕੋਈ ਦਿਖਾਈ ਨਹੀਂ ਦੇ ਰਿਹਾ ਕਿ ਸਾਡੇ ਪੰਜਾਬ ਦਾ ਬਣੂਗਾ ਕੀ। ਇਹਦਾ ਇੱਕੋ ਹੀ ਇੱਕ ਹੱਲ ਆ ਕਿ 2027 ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ, ਉਹ ਪੰਜਾਬ 'ਚ ਬਣੇਗੀ ਔਰ ਜੇ ਪੰਜਾਬ ਦੇ ਲੋਕਾਂ ਦਾ ਜਿਹੜਾ ਭਲਾ ਹੋਊਗਾ, ਤਾਂ ਜੋ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ ਭੈਣਾਂ ਵਾਸਤੇ ਹਜ਼ਾਰ ਹਜ਼ਾਰ ਰੁਪਈਆ, ਉਹ ਵੀ ਨਹੀਂ ਦਿੱਤਾ। ਬੀਜੇਪੀ ਦਿੱਲੀ ਸਰਕਾਰ ਆਉਣ ਦੇ ਵਿੱਚ ਕਰਕੇ ਹੁਣ ਦੂਜੇ ਦਿਨ ਹੀ ਜਿਹੜਾ ਪੰਜਾਬ ਉੱਥੇ ਦਿੱਲੀ ਦੇ ਵਿੱਚ 25-2500 ਰੁਪਏ ਭੈਣਾਂ ਨੂੰ ਦੇ ਦਿੱਤਾ। ਸੋ ਇੱਦਾਂ ਦੇ ਬਹੁਤ ਸਾਰੇ ਕਾਰਜ ਆ ਜਿਹੜੇ ਕਿ ਬੀਜੇਪੀ ਸਰਕਾਰਾਂ ਕਰ ਰਹੀਆਂ। 70 ਸਾਲ ਦਾ ਕੋਈ ਵੀ ਬੰਦਾ ਹੋ ਜਾਵੇ, ਆਟੋਮੈਟਿਕ ਜਿਹੜੀ ਉਹਦੀ ਆ 10 ਲੱਖ ਰੁਪਈਆ ਹਰਿਆਣੇ ਵਿੱਚ ਉਹਦਾ ਫ੍ਰੀ ਇਲਾਜ ਹੁੰਦਾ। ਸੋ ਇਹ ਆਪਣੇ ਪੰਜਾਬ ਬਹੁਤ ਜ਼ਿਆਦਾ ਪਛੜ ਗਿਆ, ਕਿਉਂਕਿ ਉਹਦਾ ਕਾਰਨ ਇੱਕੋ ਹੀ ਆ ਕਿ ਭਗਵੰਤ ਮਾਨ ਔਰ ਕੇਜਰੀਵਾਲ ਰਲ ਕੇ ਪੰਜਾਬ ਨੂੰ ਲੁੱਟ ਰਹੇ ਆ, ਕੁੱਟ ਰਹੇ ਆ ਔਰ ਪੰਜਾਬ ਦਾ ਕੋਈ ਭਲਾ ਨਹੀਂ ਹੋ ਰਿਹਾ। ਸੋ ਸਾਰਿਆਂ ਨੂੰ ਆਪਾਂ ਨੂੰ ਜਾਗਰੂਕ ਹੋਣ ਦੀ ਜ਼ਰੂਰਤ ਆ, ਤਾਂ ਜੋ 2027 ਦੇ ਵਿੱਚ ਭਾਰਤੀ ਜਨਤਾ ਪਾਰਟੀ ਪੰਜਾਬ ਸਰਕਾਰ ਬਣ ਸਕੇ ਅਤੇ ਲੋਕਾਂ ਜਿਹੜੇ ਆ ਇਹ ਸੈਂਟਰ ਦੀਆਂ ਜਿਹੜੀਆਂ ਪਾਲਿਸੀਆਂ ਆ, ਜਿਹੜਾ ਸੈਂਟਰ ਦਾ ਪੈਸਾ ਆ, ਉਹ ਸਿੱਧਾ ਲੋਕਾਂ ਤੱਕ ਪਹੁੰਚ ਸਕੇ, ਤਾਂ ਜੋ ਪੰਜਾਬ ਦੇ ਲੋਕਾਂ ਦਾ ਭਲਾ ਹੋ ਸਕੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਆ ਕਿ ਅੱਜ ਦੀ ਡੇਟ 'ਚ ਨਸ਼ੇ ਦੇ ਦੁਆਲੇ ਹੋਏ ਹੋਏ ਆ। ਬਹੁਤ ਚੰਗੀ ਗੱਲ ਆ, ਨਸ਼ਾ ਪੰਜਾਬ 'ਚੋਂ ਖਤਮ ਹੋਣਾ ਚਾਹੀਦਾ ਆ, ਪਰ ਜਿਹੜੇ ਵੱਡੇ ਮਗਰਮੱਛ ਆ, ਉਹਨਾਂ ਨੂੰ ਕੌਣ ਫੜੂਗਾ? ਤੁਸੀਂ ਇੱਕ ਆਮ ਗਰੀਬ ਲੋਕ ਜਿਹੜੇ ਵਿਚਾਰੇ ਨਸ਼ਈ ਹੋ ਗਏ ਆ, ਨਸ਼ੇ ਦੇ ਆਦੀ ਹੋ ਗਏ ਆ, ਤੁਸੀਂ ਉਹਨਾਂ ਦਾ ਕੋਈ ਸਵਾਰ ਨਹੀਂ ਸਕੇ, ਤੁਸੀਂ ਉਹਨਾਂ ਨੂੰ ਕਿਸੇ ਹਸਪਤਾਲ 'ਚ ਉਹਨਾਂ ਦਾ ਕੋਈ ਇਲਾਜ ਨਹੀਂ ਕਰਵਾ ਸਕੇ ਔਰ ਤੁਸੀਂ ਜਿਹੜੇ ਉਹਨਾਂ ਨੂੰ ਵਿਚਾਰਿਆਂ ਨੂੰ ਫੜ ਫੜ ਕੇ ਅੰਦਰ ਦੇ ਰਹੇ ਹੋ, ਇਹ ਕੋਈ ਬਹੁਤ ਚੰਗੀ ਗੱਲ ਨਹੀਂ ਹੈਗੀ। ਪੰਜਾਬ ਦਾ ਨੌਜਵਾਨ ਉਹ ਹੋਰ ਖਰਾਬ ਹੋ ਰਿਹਾ ਉਹਦੇ ਨਾਲ। ਜਿਹੜੇ ਨਸ਼ਾ ਲੈ ਕੇ ਵੱਡੇ ਸਮਗਲਰ ਆਉਂਦੇ ਆ, ਤੁਸੀਂ ਉਹਨਾਂ ਨੂੰ ਕਿਉਂ ਨਹੀਂ ਫੜਦੇ ਤੁਸੀਂ? ਕਿਉਂਕਿ ਉਹਨਾਂ ਦੇ ਉੱਪਰ ਵੱਡੇ ਵੱਡੇ ਮੰਤਰੀਆਂ ਦਾ, ਲੀਡਰਾਂ ਦਾ ਹੱਥ ਆ। ਸੋ ਮੈਂ ਸਮਝਦਾ ਕਿ ਪੰਜਾਬ ਦੀ ਜਿਹੜੀ ਭਗਵੰਤ ਮਾਨ ਸਰਕਾਰ ਤੇ ਕੇਜਰੀਵਾਲ ਸਰਕਾਰ ਆ, ਉਹ ਦਿੱਲੀ ਤੇ ਫੇਲ ਹੋਈ ਹੋਈ ਆ, ਪੰਜਾਬ ਦੀ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਆ, ਜਿਹਦੇ ਪੰਜਾਬ ਦੇ ਲੋਕ ਉਹਨੂੰ ਜਾਣ ਗਏ ਆ ਔਰ ਝੂਠ
ਸੀ। ਕੀ ਫਰਕ ਪਿਆ ਸਾਨੂੰ ਆਮ ਆਦਮੀ ਨੂੰ ਵੋਟ ਪਾਉਣ ਦਾ? ਇਹ ਆਮ ਨਹੀਂ, ਇਹ ਆਪਣੇ ਲਈ ਖਾਸ ਤੇ ਸਾਨੂੰ ਇਹਨੇ ਪੈਰਾਂ ਵਿੱਚ ਰੋਲ ਦਿੱਤਾ। ਸਾਡੇ ਬੱਚੇ ਨਸ਼ੇ ਵਿੱਚ ਡੁੱਬ ਗਏ। ਕਿਉਂ? ਇਸ ਦਾ ਜਵਾਬ ਦੇਵੇ ਪੰਜਾਬ ਸਰਕਾਰ। ਲੁੱਟਾਂ ਖੋਹਾਂ ਜਿਹੜਾ ਇਹ ਸਾਡਾ ਇਹ ਪ੍ਰਸ਼ਾਸਨ ਜ਼ੀਰੋ ਕਰਤਾ। ਕੋਈ ਸਾਡੇ ਪ੍ਰਸ਼ਾਸਨ ਦੇ ਵਿੱਚ ਪੁਲਿਸ ਕੁਝ ਨਹੀਂ ਕਰ ਰਹੀ, ਕੋਈ ਪਕੜਿਆ ਨਹੀਂ ਜਾ ਰਿਹਾ ਚੋਰ। ਕੋਈ ਹੱਥਾਂ ਚੋਂ ਵਾਲੀਆਂ ਖੋਹ ਕੇ ਲੈ ਕੇ ਜਾ ਰਿਹਾ, ਕੋਈ ਪਰਸ ਖੋਹ ਕੇ ਲੈ ਕੇ ਜਾ ਰਿਹਾ, ਕੋਈ ਮੋਟਰਸਾਈਕਲ ਖੋਹ ਕੇ ਲੈ ਕੇ ਜਾ ਰਿਹਾ, ਲੇਕਿਨ ਕੋਈ ਪਰਵਾਹ ਨਹੀਂ, ਕਿਸੇ ਨੂੰ ਕੋਈ ਪਰਵਾਹ ਨਹੀਂ। ਕੋਠੀਆਂ ਦੇ ਵਿੱਚੋਂ ਚੋਰੀਆਂ, ਮੋਟਰਸਾਈਕਲਾਂ ਦੀ ਚੋਰੀ, ਸਭ ਚੋਰੀਆਂ ਹੋ ਰਹੀਆਂ ਨੇ। ਇਸ ਕਰਕੇ ਮੈਂ ਕਪੂਰਥਲਾ ਵਾਸੀਆਂ ਅੱਗੇ ਰਿਕੁਐਸਟ ਕਰਾਂਗੀ ਕਿ ਸਾਨੂੰ ਬੀਜੇਪੀ ਨੂੰ ਵੋਟ ਪਾ ਕੇ ਫੁੱਲ ਨੂੰ ਕਾਮਯਾਬ ਕਰਨਾ ਚਾਹੀਦਾ ਹੈ, ਤਾਂ ਜੋ ਅਸੀਂ
ਮੈਂ ਸ਼ਹਿਰ ਨਿਵਾਸੀਆਂ ਨੂੰ ਦੱਸਣਾ ਚਾਹੁੰਦਾ ਵਾਂ ਕਿ ਅੱਜ ਤੋਂ ਬੀਜੇਪੀ ਵੱਲੋਂ ਜੇ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਵਾ, ਇਸ ਦੀ ਅਗਵਾਈ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਅਜੀਤ ਸਿੰਘ ਖੋਜੇਵਾਲ ਜੀ ਅਤੇ ਉਹਨਾਂ ਦੀ ਪੂਰੀ ਜ਼ਿਲ੍ਹੇ ਦੀ ਟੀਮ ਕਰ ਰਹੀ ਹੈ। ਇਹ ਰੋਸ ਮੁਜ਼ਾਹਰਾ ਪੰਜਾਬ ਸਰਕਾਰ ਦੇ ਵਿਰੋਧ ਕੀਤਾ ਜਾ ਰਿਹਾ, ਜਿਨ੍ਹਾਂ ਨੇ ਜੋ ਕਿ ਲਾਰੇ ਲਾਏ ਸੀਗੇ, ਅਜੇ ਤੱਕ ਕੁਝ ਵੀ ਨਹੀਂ ਕੋਈ ਵਾਅਦਾ ਪੂਰਾ ਕੀਤਾ। ਇਸ ਕਰਕੇ ਦੋਸਤੋ, ਅਸੀਂ ਅੱਜ ਦਾ ਰੋਸ ਮੁਜ਼ਾਹਰਾ ਕਰ ਰਹੇ ਹਾਂ।
ਪੰਜਾਬ ਸਰਕਾਰ, ਪੰਜਾਬ ਸਰਕਾਰ।
ਭਗਵੰਤ ਮਾਨ, ਭਗਵੰਤ ਮਾਨ! ਪੰਜਾਬ ਸਰਕਾਰ, ਪੰਜਾਬ ਸਰਕਾਰ!
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਦਾ ਸੀਐਮ ਮੁਰਦਾਬਾਦ! ਮੈਂ ਹੁਣ ਬੇਨਤੀ ਕਰਾਂਗਾ ਪ੍ਰਧਾਨ ਜੀ, ਕੱਲੇ ਕੱਲੇ ਨੂੰ ਆਪਾਂ ਤੇ ਤੁਹਾਡਾ, ਚਲੋ, ਆਪਣੇ ਬਲੇਰ ਜੀ ਨੂੰ ਬੁਲਾਈਏ, ਬਲੇਰ ਜੀ ਨੂੰ, ਬਲੇਰ ਜੀ ਨੂੰ, ਬਲੇਰ ਜੀ ਆ ਫੜੋ, ਬੋਲੋ।
ਹੈਲੋ, ਪਹਿਲੇ ਤਾਂ ਮੈਂ ਨਾਅਰਾ ਲਾਓ, ਪੰਜਾਬ ਸਰਕਾਰ, ਸਾਡਾ ਏਕਾ, ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ।
ਦਿੱਤਾ ਪੰਜਾਬ ਨੇ। ਭਗਵੰਤ ਮਾਨ ਨੇ ਜਿਹੜਾ ਕਹਿੰਦਾ ਸੀ ਅਸੀਂ ਰੰਗਲਾ ਪੰਜਾਬ ਬਣਾਵਾਂਗੇ, ਰੰਗਲੇ ਪੰਜਾਬ ਦਾ ਨਾਅਰਾ ਲੈ ਕੇ ਆਉਣ ਵਾਲੀ ਸਰਕਾਰ ਨਿਕੰਮੀ ਸਾਬਤ ਹੋਈ ਆ। ਆ ਤੁਸੀਂ ਸਾਡੇ ਹੱਥਾਂ ਦੇ ਵਿੱਚ ਤਖਤੀਆਂ ਪੜ੍ਹੋ ਤੇ ਦੇਖੋ 3 ਸਾਲਾਂ ਦੇ ਵਿੱਚ ਇਹਨਾਂ ਦੀਆਂ ਕੀ ਪ੍ਰਾਪਤੀਆਂ ਵਾ। ਮੈਂ ਹਰ ਇੱਕ ਸ਼ਹਿਰ